Dubai ਦੀ ਧਰਤੀ ਤੇ ਪੰਜਾਬੀ ਪਾਉਣਗੇ ਧੱਕ, ਦੁਬਈ ਦੇ ਸ਼ੇਖਾਂ ਵੱਲੋਂ ਦਿੱਤੇ ਜਾਣਗੇ ਅਵਾਰਡਸ। ਜੀ ਹਾਂ, D I B ਲੈ ਕੇ ਆ ਰਿਹਾ ਹੈ ਦਾ ਆਈਕੋਨਿਕ ਪੰਜਾਬੀ ਅਵਾਰਡਸ ਦੋ ਹਜ਼ਾਰ ਪੱਚੀ, ਜਿੱਥੇ ਅਠਾਈ ਫਰਵਰੀ ਨੂੰ ਵੱਖ-ਵੱਖ ਪੰਜਾਬ ਦੀਆਂ ਸ਼ਖਸੀਅਤਾਂ ਨੂੰ ਕੀਤਾ ਜਾਵੇਗਾ ਸਨਮਾਨਿਤ। ਜੀ ਹਾਂ, ਇਹ ਸਮਾਰੋਹ ਪੰਜਾਬੀ ਸੱਭਿਆਚਾਰ, ਵਿਰਾਸਤ, ਮਨੁੱਖਤਾ ਤੇ ਕਲਾਤਮਕ ਯੋਗਦਾਨ ਨੂੰ ਅੰਤਰਰਾਸ਼ਟਰੀ ਪੱਧਰ ਤੇ ਮਾਣ ਦੇਣ ਵਾਲਾ ਹੋਵੇਗਾ। ਦੱਸਦੇ ਕਿ ਸਮਾਰੋਹ ਵਿੱਚ ਕਈ ਪ੍ਰਸਿੱਧ ਹਸਤੀਆਂ ਆਪਣੀ ਹਾਜ਼ਰੀ ਲਵਾਉਣਗੀਆਂ, ਜਿਸ ਦੇ ਵਿੱਚ ਪਦਮ ਸ਼੍ਰੀ ਕਰਤਾਰ ਸਿੰਘ ਪਹਿਲਵਾਨ ਜੀ ਨੂੰ ਲਾਈਫ ਟਾਈਮ ਅਚੀਵਮੈਂਟ ਅਵਾਰਡ ਨਾਲ ਨਵਾਜਿਆ ਜਾਵੇਗਾ। ਉੱਥੇ ਹੀ ਸੰਤ ਬਾਬਾ ਗੁਰਜੀਤ ਸਿੰਘ ਜੀ ਨਾਨਕਸਰ ਕਲੇਰਾ ਤੇ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ ਸੇਵਾ ਲਈ ਸਨਮਾਨਿਤ ਕੀਤੇ ਜਾਣਗੇ। ਉੱਥੇ ਹੀ ਗੁਰਿੰਦਰ ਸਿੰਘ ਭੱਟੀ ਬਿਜ਼ਨਸ ਮੈਗਨੇਟ ਦੇ ਨਾਲ ਨਵਾਜ਼ੇ ਜਾਣਗੇ ਤੇ ਸਮਾਜ ਸੇਵੀ ਗੁਰਪ੍ਰੀਤ ਸਿੰਘ ਮਿੰਟੂ ਮਨੁੱਖਤਾ ਦੀ ਸੇਵਾ ਦੇ ਵੱਲੋਂ ਅਤੇ ਅਨਮੋਲ ਕਵਾਤਰਾ ਇੱਕ ਜ਼ਰੀਆ ਨੂੰ ਲੋਕ ਸੇਵਾ ਲਈ ਉਹਨਾਂ ਦੇ ਕੰਮਾਂ ਦੇ ਲਈ ਸਨਮਾਨਿਤ ਕੀਤਾ ਜਾਵੇਗਾ। ਉੱਥੇ ਹੀ ਦੱਸ ਦਈਏ ਕਿ ਇਸ ਲਿਸਟ ਦੇ ਵਿੱਚ ਇਕਬਾਲ ਚੀਮਾ, ਐਮਡੀ ਪੰਜਾਬ ਫਿਲਮ ਸਿਟੀ ਨੂੰ ਪੰਜਾਬੀ ਸਿਨੇਮਾ ਵਿੱਚ ਉਹਨਾਂ ਦੇ ਯੋਗਦਾਨਾਂ ਲਈ ਸਨਮਾਨਿਤ ਕੀਤਾ ਜਾਵੇਗਾ ਤੇ ਪ੍ਰਸਿੱਧ ਹੋਸਟ ਗੁਰਜੀਤ ਸਿੰਘ ਨੂੰ ਪੰਜਾਬ ਦੇ ਲੋਕਾਂ ਦੀ ਆਵਾਜ਼ ਬਣਨ ਲਈ ਸਨਮਾਨਿਤ ਕੀਤਾ ਜਾਵੇਗਾ। ਇਹਨਾਂ ਤੋਂ ਇਲਾਵਾ ਪੰਜਾਬ ਦੀਆਂ ਹੋਰ ਵੱਡੀਆਂ ਵੱਡੀਆਂ ਸ਼ਖਸੀਅਤਾਂ ਨੂੰ ਆਪਣੇ ਖੇਤਰ ਦੇ ਵਿੱਚ ਬੁਲੰਦੀ ਹਾਸਲ ਕਰਨ ਦੇ ਲਈ ਅਵਾਰਡਸ ਦਿੱਤੇ ਜਾਣਗੇ ਅਤੇ ਜੇਕਰ ਤੁਸੀਂ ਵੀ ਇਸ ਵੱਡੇ ਇਵੈਂਟ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਦਿੱਤੇ ਨੰਬਰਾਂ ਦੇ ਉੱਤੇ ਕੰਟੈਕਟ ਕਰੋ।